ਜੇ ਇੱਕ ਦੂਆ ਆਪਾਂ ਗੁਰਮੁਖੀ ਦਾ ਨਹੀਂ ਪੜ੍ਹ ਸਕਦੇ 1 2 3 4 9 ਤੱਕ ਵੀ, ਤੇ ਆਪਾਂ ਗ੍ਰੰਥ ਸਾਹਿਬ ਕਿਵੇਂ ਪੜ੍ਹ ਸਕਦੇ ਹਾਂ? ਤੇ ਜੇ ਉਹ ਆਪਾਂ ਗੁਰੂ ਗ੍ਰੰਥ ਸਾਹਿਬ ਦੇ ਨਾਲ ਲੜਨ ਨਹੀਂ ਲੱਗਾਂਗੇ ਤੇ ਬਾਣੀ ਨੂੰ ਆਪਾਂ ਕਿਵੇਂ ਅੱਗੇ ਲੈ ਕੇ ਚੱਲਾਂਗੇ? ਆਪਾਂ ਬਾਣੀ ਦੇ ਵਿੱਚ ਤਾਂ ਬਹੁਤ ਜ਼ਿਆਦਾ ਸ਼ਕਤੀ ਹੈ, ਤੇ ਥੋੜ੍ਹੀਆਂ ਪੰਜ ਪੌੜੀਆਂ ਵੀ ਆਪਾਂ ਪੜ੍ਹ ਲਈਏ ਤੇ ਉਹਦੇ 'ਚ ਤਾਂ ਵੀ ਆਪਾਂ ਕਿੰਨਾ ਆਪਦੇ ਆਪ ਨੂੰ ਸਮਝਣ ਲੱਗ ਜਾਂਦੇ ਹਾਂ, ਰੱਬ ਦੇ ਨੇੜੇ ਪਹੁੰਚ ਗਏ ਅਸੀਂ। ਕਿਉਂ ਵੱਡਿਆਂ ਨੂੰ ਤਾਂ ਚੇਂਜ ਕਰਨਾ ਬੜਾ ਮੁਸ਼ਕਿਲ ਹੈਗਾ, ਤੇ ਛੋਟੇ ਬੱਚੇ ਆ ਜਿਹੜੇ ਪਹਿਲੀ ਤੋਂ ਲੈ ਕੇ ਪੰਜਵੀਂ ਤੱਕ, ਉਹਨਾਂ ਨੂੰ ਇਹ ਟੀਚਰਾਂ ਨਾਲ ਗੱਲਬਾਤ ਕਰਕੇ ਸਿਖਾਇਆ ਜਾਵੇ। ਅਸੀਂ ਸਾਰਾ ਕੁਛ ਇੰਗਲਿਸ਼ ਦੇ ਵਿੱਚ ਸੁਣ ਕੇ, ਦੇਖ ਕੇ ਵੀ ਉਹਨੂੰ ਕਨਵਰਟ ਚੇਂਜ ਤਾਂ ਪੰਜਾਬੀ ਦੇ ਵਿੱਚ ਹੀ ਅੰਡਰਸਟੈਂਡ ਕਰਦੇ ਹਾਂ ਆਪਦੇ ਮਨ ਨੂੰ। ਕੋਈ ਖਤਮ ਨਹੀਂ ਹੋਣ ਲੱਗਿਆ ਦੀ ਗੱਲਾਂ, ਇਹਨੂੰ ਨੈਗੇਟਿਵ ਨਾ ਸੋਚੋ ਵੀ ਪੰਜਾਬ 'ਚ ਇਹ ਹੋ ਗਿਆ, ਡਰੱਗ ਆ ਗਈ, ਉਦੋਂ ਬਾਹਰਲੇ ਦੇਸ਼ਾਂ 'ਚ ਉਦੋਂ ਜ਼ਿਆਦਾ ਕੁਛ ਹੋ ਰਿਹਾ ਹੈਗਾ। ਮੈਂ ਇਹੀ ਕਹਿੰਦਾ, ਪੰਜਾਬੀਅਤ ਜਿਹੜੀ ਚੀਜ਼ ਹੈਗੀ ਇਹ ਕਿਤੋਂ ਨਹੀਂ ਮਿਲਣੀ। ਇਸ ਕਰਕੇ ਬੱਚੇ ਮੈਂ ਆਪਦੇ ਪੰਜਾਬੀ ਸਕੂਲਾਂ 'ਚ ਪੜ੍ਹਾਏ ਆ। ਬਾਹਰਲੇ ਟੁੱਟਣਾ, ਇੱਥੋਂ ਵਾਲੇ ਪੰਜਾਬ ਵਾਲੇ ਟੁੱਟ ਚੁੱਕੇ ਹੈਗੇ, ਪਰ ਪੰਜਾਬੀ ਕਾਹਦੇ ਹੋਈ? ਆਪਾਂ ਪੰਜਾਬ 'ਚ ਹੀ ਨਹੀਂ ਚੱਲਣ ਦਿੱਤਾ, ਕੰਮ ਬੰਦ ਕਰੋ ਨਾ ਸਕੂਲਾਂ ਨੂੰ ਜਾ ਕੇ। ਤੁਹਾਡੇ ਬੰਦਿਆਂ ਨੂੰ ਜਲੀਲ ਕੀਤਾ ਜਾਂਦਾ, ਪੰਜਾਬੀ ਬੋਲਣ ਤੋਂ ਰੋਕਿਆ ਜਾਂਦਾ। ਇਹ ਆਪਦੇ ਦੇਸ਼ ਦੇ ਪੰਜਾਬ ਦੇ ਵਿੱਚ ਗੁਲਾਮ ਤੁਹਾਡੇ ਬੱਚੇ ਬਣੀ ਜਾਂਦੇ ਉੱਥੇ ਜਾ ਕੇ। ਕਦੋਂ ਉੱਠੋਗੇ ਪੰਜਾਬੀ ਯਾਰ?
22 ਸਾਲ ਆਪਣੇ ਬੱਚਿਆਂ ਨੂੰ ਦੂਰ ਰੱਖ ਕੇ, ਕਿਉਂ? ਸਿਰਫ ਉਹ ਇੱਕ ਪੰਜਾਬੀ ਸਿੱਖ ਸਕਣ, ਆਪਣੇ ਕਲਚਰ ਨਾਲ ਜੁੜ ਸਕਣ, ਪਾਠ ਕਰ ਸਕਣ, ਆਪਣੇ ਗੁਰੂ ਨੂੰ ਪਤਾ ਲੱਗੇ ਵੀ ਅਸੀਂ ਕੌਣ ਆ, ਅਸੀਂ ਕੀ, ਸਾਡਾ ਹਿਸਟਰੀ ਕੀ ਆ।
PTC News ਦੇਖਦੇ ਦਰਸ਼ਕਾਂ ਦਾ ਸਵਾਗਤ ਕਰਦੇ ਹਾਂ। ਦਰਸ਼ਕੋ, ਅੱਜ ਤੁਹਾਨੂੰ ਇੱਕ ਅਜਿਹੇ NRI ਨਾਲ ਮਿਲਾਉਣ ਜਾ ਰਹੇ ਹਾਂ। ਬੇਸ਼ੱਕ ਉਹ ਵਿਦੇਸ਼ 'ਚ ਰਹਿੰਦੇ ਸੀ, ਪਰ ਉਹ ਆਪਣੀ ਮਿੱਟੀ ਦੇ ਨਾਲ ਜੁੜੇ ਰਹੇ। ਆਪਣੇ ਬੱਚਿਆਂ ਨੂੰ ਵੀ ਜਿਹੜੀ ਸਿੱਖਿਆ ਉਹ ਪੰਜਾਬੀ ਸਕੂਲਾਂ ਦੇ ਵਿੱਚ ਇੱਥੇ ਪੜ੍ਹਾ ਕੇ ਬਾਅਦ ਵਿੱਚ ਅਮਰੀਕਾ ਸੈਟਲ ਕੀਤਾ ਤੇ ਅੱਜ ਉਹਨਾਂ ਦੇ ਨਾਲ ਗੱਲਬਾਤ ਕਰਾਂਗੇ। ਉਹਨਾਂ ਨੇ ਇੱਕ ਪਹਿਲ ਕਦਮੀ ਕੀਤੀ ਆ ਕਿ ਜਿਹੜੇ ਪਿੰਡ ਦੇ ਸਰਕਾਰੀ ਸਕੂਲ ਆ, 3 ਸਕੂਲ ਆ, ਤਿੰਨੇ ਸਕੂਲਾਂ ਦੇ ਜਿਹੜੇ ਬੱਚੇ ਆ ਉਹ ਅਡੋਪਟ ਕੀਤੇ ਆ ਤੇ ਨਾਲ ਦੀ ਨਾਲ ਗੁਰਮੁਖੀ ਜਿਹੜੇ ਅੱਖਰ ਨੇ ਉਹ ਵੀ ਸਕੂਲਾਂ ਦੇ ਵਿੱਚ ਪੜ੍ਹਾਉਣ ਲਈ ਕਿਹਾ ਗਿਆ ਤੇ ਹਰ ਇੱਕ ਨੂੰ ਕਿਹਾ ਕਿ ਗੁਰਮੁਖੀ ਨੂੰ ਜਿਹੜਾ ਅੱਗੇ ਲਿਆਂਦਾ ਜਾਵੇ। ਕਰਮਜੀਤ ਜੀ, ਸਵਾਗਤ ਕਰਦੇ PTC News ਤੇ ਤੁਹਾਡਾ।
Thank you ਬਾਈ ਜੀ, thank you ਸਾਰਿਆਂ ਦਾ।
ਅੱਜ ਬਹੁਤ ਵੱਡਾ ਉਪਰਾਲਾ ਕੀਤਾ ਗਿਆ ਤੁਹਾਡੇ ਵੱਲੋਂ, ਜਿਹੜਾ ਕਦੇ ਕਿਸੇ ਨੇ ਸੋਚਿਆ ਨਹੀਂ ਹੋਣਾ ਕਿ ਅੱਜ ਉਹ ਤੁਸੀਂ ਕਰ ਦਿਖਾਇਆ। ਕੀ ਕਹਿਣਾ ਚਾਹੁੰਦੇ?
ਚਲੋ, ਇਹ ਤਾਂ ਵਾਹਿਗੁਰੂ ਦੀ ਕਿਰਪਾ, ਤੁਹਾਨੂੰ ਚੰਗਾ ਲੱਗਿਆ ਤੇ ਆਪਾਂ ਸਾਰੇ ਜਾਣੇ ਤੁਹਾਡੀ ਹੈਲਪ ਦੇ ਨਾਲ ਹੀ ਹੋਣਾਗਾ। ਮੀਡੀਆ ਬਹੁਤ ਵੱਡੀ ਚੀਜ਼ ਆ ਜਿਹੜਾ ਲੋਕਾਂ ਦਾ ਮਾਈਂਡ ਚੇਂਜ ਕਰ ਸਕਦਾ, ਉਹ ਸਹੀ ਇਨਫੋਰਮੇਸ਼ਨ ਲੋਕਾਂ ਦੇ ਦਿਮਾਗ 'ਚ ਪਾ ਸਕਦਾ। ਤੇ ਤੁਹਾਡੇ ਨਿਊਜ਼ ਦਾ ਬਹੁਤ ਬਹੁਤ ਧੰਨਵਾਦ। ਤੇ ਆਪਾਂ ਸਾਰੇ ਜਾਣੇ ਕਿ ਮਿਲ ਕੇ ਇਹ ਉਪਰਾਲਾ ਸਿਰੇ ਚੜ੍ਹ ਕੇ ਵੱਧ ਤੋਂ ਵੱਧ ਬੱਚਿਆਂ ਨੂੰ ਇਹ ਸਿੱਖਿਆ ਦੇਈਏ, ਸ਼ਾਇਦ ਆਪਾਂ ਪੰਜਾਬੀ ਨਾਲ ਗੁਰਮੁਖੀ ਨਾਲ ਬੱਚਿਆਂ ਨੂੰ ਜੋੜ ਸਕੀਏ।
ਕਿਸ ਤਰ੍ਹਾਂ ਮਾਈਂਡ 'ਚ ਆਇਆ ਜੀ ਇਹ, ਕਿਸ ਤਰ੍ਹਾਂ ਟੌਪਿਕ ਲੱਭਿਆ ਵੀ ਇਹ ਹੋਣਾ ਚਾਹੀਦਾ ਜੀ?
ਯਾਰ ਮੈਂ ਨਾ ਪਾਕਿਸਤਾਨ ਦੇ ਵਿੱਚ ਬੰਦੇ ਗਏ ਸੀ ਘੁੰਮਣ ਤੇ ਉਹ ਗੁਰਦੁਆਰਿਆਂ ਦੇ ਵੀਡੀਓ ਵਗੈਰਾ ਦਿਖਾ ਰਹੇ ਸੀਗੇ। ਉਹ ਜਦੋਂ ਪੜ੍ਹ ਰਿਹਾ ਸੀਗਾ ਵੀ ਇਸ 'ਤੇ ਆ ਸੇਵਾ ਕਰਾਈ ਇੱਥੇ, ਜਦੋਂ ਸੰਨ ਆਇਆ ਉੱਥੇ ਲਿਖਿਆ ਵਾ ਤੇ ਉਹ ਬੰਦਾ ਰੁਕ ਗਿਆ ਉੱਥੇ। ਮੈਨੂੰ ਲੱਗਿਆ ਯਾਰ ਇਹ ਤਾਂ ਪੜ੍ਹਿਆ ਨਹੀਂ ਗਿਆ, ਤੇ ਮੈਂ ਫਿਰ ਉਹਨੂੰ ਰਿਵਰਸ ਕਰ ਕਰ ਦੇਖਿਆ ਕਾਫੀ, ਯਾਰ ਉਹ ਬੰਦਾ ਰੁਕਿਆ ਤੇ ਮੈਂ ਕਿਹਾ ਯਾਰ ਇਹਦੇ ਵਿੱਚ ਮੁਸ਼ਕਿਲ ਹੈ, ਤਾਂ ਮਤਲਬ ਸਾਡੀ ਬੋਲੀ ਇਹਨਾਂ ਤੋਂ ਪੜ੍ਹੀ ਨਹੀਂ ਜਾਂਦੀ, ਪੰਜਾਬੀ ਪੜ੍ਹ ਗਏ ਤੇ ਬਾਹਰਲੇ ਲੋਕਾਂ ਦੀ ਲਿਖੀ ਹੋਈ ਹੈਗੀ। ਹਾਲਾਂਕਿ ਸਾਨੂੰ ਇਹ ਚਾਹੀਦੀ ਸੀਗੀ। ਉਸ ਤੋਂ ਬਾਅਦ ਮੈਂ ਉਹਨੂੰ ਇੰਟਰਨੈਟ ਦੇ ਉੱਪਰ ਜਾ ਕੇ ਚੈੱਕ ਕੀਤਾ ਵੀ ਕਿੰਨਾ ਕੁ ਔਖਾ। ਮੈਂ ਬੇਟੇ ਨੂੰ ਕਿਹਾ ਮੈਨੂੰ ਸਿਖਾ, ਉਹ ਇੱਥੋਂ ਇਹ ਪੜ੍ਹ ਕੇ ਗਏ ਸੀ, ਇਹਨਾਂ ਨੇ ਮੈਨੂੰ ਸਿਖਾਇਆ ਉਹਦਾ ਏਕਾ ਦੂਆ ਲਿਖਣਾ ਜੋ ਵੀ ਹੈਗਾ। ਪਰ ਉਹ ਤੋਂ ਬਾਅਦ ਮੈਂ ਸੋਚਿਆ ਯਾਰ ਮੈਂ ਗ੍ਰੰਥ ਸਾਹਿਬ ਜੀ ਪੜ੍ਹਨ ਲੱਗੂੰਗਾ ਅਤੇ ਇਹ ਤਾਂ ਮੇਨ ਚੀਜ਼ਾਂ ਹੈਗੀਆਂ। ਜੇ ਏਕਾ ਦੂਆ ਆਪਾਂ ਗੁਰਮੁਖੀ ਦਾ ਨਹੀਂ ਪੜ੍ਹ ਸਕਦੇ 1 2 3 4 9 ਤੱਕ ਵੀ, ਅਤੇ ਆਪਾਂ ਗ੍ਰੰਥ ਸਾਹਿਬ ਕਿਵੇਂ ਪੜ੍ਹ ਸਕਦੇ ਹਾਂ? ਫਿਰ ਮੈਂ ਸੋਚਿਆ ਯਾਰ ਮੈਂ ਵੱਧ ਤੋਂ ਵੱਧ ਲੋਕਾਂ ਤੋਂ ਇਨਫੋਰਮੇਸ਼ਨ ਲਵਾਂ। ਮੈਂ ਇੱਕ ਦਿਨ ਹੋ ਗਿਆ ਮੈਂ ਇੱਥੇ ਆਇਆ ਅਤੇ ਮੈਂ ਉਹ ਲੋਕਾਂ ਨੂੰ ਪੁੱਛਿਆ ਵੀ ਦੱਸੋ ਕਿੰਨਾ ਕੁ ਨੂੰ ਗੁਰਮੁਖੀ ਦਾ ਏਕਾ ਦੂਆ ਆਉਂਦਾ। ਉਹਨੂੰ ਪਤਾ 99% ਲੋਕਾਂ ਨੂੰ ਨਹੀਂ ਆ ਰਿਹਾ ਸੀਗਾ, ਜਿੰਨਾਂ ਨੂੰ ਵੀ ਪੁੱਛਿਆ ਮੈਂ, ਸ਼ਾਇਦ ਗ੍ਰੰਥੀ ਸਿੰਘ ਨੂੰ ਕਿਸੇ ਨੂੰ ਆਉਂਦਾ ਹੋਊਗਾ। ਅਤੇ ਆਪਾਂ ਸਾਰੇ ਵਾਂਝੇ ਹਾਂ ਤੋਂ ਜੇ ਆਪਾਂ ਬੇਸਿਕ ਚੀਜ਼ ਏਕਾ ਦੂਆ ਨਹੀਂ ਸਿੱਖ ਸਕਦੇ, ਸ਼ਲੋਕ ਮਹੱਲਾ ਪੰਜਵਾਂ ਜਾਂ ਪਹਿਲਾ ਮਹੱਲਾ ਜੋ ਵੀ ਹੈਗਾ, ਜਾਂ ਗੁਰੂ ਗ੍ਰੰਥ ਸਾਹਿਬ ਦੇ ਅੰਗ ਆ ਗਏ, ਕਿਹੜਾ ਪੰਨਾ ਗਾ, ਅਤੇ ਆਪਾਂ ਕਿਵੇਂ ਪੜ੍ਹ ਲਾਂਗੇ? ਅਤੇ ਜੇ ਉਹ ਆਪਾਂ ਗੁਰੂ ਗ੍ਰੰਥ ਸਾਹਿਬ ਦੇ ਨਾਲ ਲੜਨ ਨਹੀਂ ਲੱਗਾਂਗੇ ਤਾਂ ਬਾਣੀ ਨੂੰ ਆਪਾਂ ਕਿਵੇਂ ਅੱਗੇ ਲੈ ਕੇ ਚੱਲਾਂਗੇ? ਆਪਾਂ ਅੰਦਰ ਆਪਾਂ ਕਿਵੇਂ ਪੰਜਾਬੀਅਤ ਨਾਲ, ਸਿੱਖੀ ਨਾਲ ਕਿਵੇਂ ਜੁੜਾਂਗੇ? ਕਿ ਬਾਣੀ ਦੇ ਵਿੱਚ ਤਾਂ ਬਹੁਤ ਜ਼ਿਆਦਾ ਸ਼ਕਤੀ ਹੈ। ਜੇ ਥੋੜ੍ਹੀਆਂ ਪੰਜ ਪੌੜੀਆਂ ਵੀ ਆਪਾਂ ਪੜ੍ਹ ਲਈਏ ਅਤੇ ਉਹਦੇ 'ਚ ਤਾਂ ਵੀ ਆਪਾਂ ਕਿੰਨਾ ਆਪਦੇ ਆਪ ਨੂੰ ਸਮਝਣ ਲੱਗ ਜਾਂਦੇ ਹਾਂ, ਰੱਬ ਦੇ ਨੇੜੇ ਪਹੁੰਚ ਗਏ ਅਸੀਂ। ਅਤੇ ਮੈਂ ਇਹੀ ਸਾਰਿਆਂ ਅੱਗੇ ਹੁਣ ਇਹ ਬੇਨਤੀ ਹੈ ਵੀ ਆਪਾਂ ਸਕੂਲਾਂ ਤੋਂ ਸਟਾਰਟ ਕਰੀਏ ਇਹ, ਕਿਉਂ ਵੱਡਿਆਂ ਨੂੰ ਤਾਂ ਚੇਂਜ ਕਰਨਾ ਬੜਾ ਮੁਸ਼ਕਿਲ ਹੈਗਾ, ਅਤੇ ਛੋਟੇ ਬੱਚੇ ਆ ਜਿਹੜੇ ਪਹਿਲੀ ਤੋਂ ਲੈ ਕੇ ਪੰਜਵੀਂ ਤੱਕ, ਉਹਨਾਂ ਨੂੰ ਇਹ ਟੀਚਰਾਂ ਨਾਲ ਗੱਲਬਾਤ ਕਰਕੇ ਸਿਖਾਇਆ ਜਾਵੇ। ਉਦੋਂ ਮੁੜ ਕੇ ਉਹਨਾਂ ਦੇ ਕੰਪੀਟੀਸ਼ਨ ਕਰਾਏ ਜਾਣ, 100 'ਤੇ ਲਿਖਿਆ ਜਾਵੇ ਗੁਰਮੁਖੀ ਦੇ ਵਿੱਚ, ਭਾਵੇਂ ਪੰਜ ਪੌੜੀਆਂ ਜਾਂ ਪਹਿਲੀ ਪੌੜੀ ਦੇ ਕੰਪੀਟੀਸ਼ਨ ਦੇ ਵਿੱਚ ਲੈ ਕੇ ਆਈਏ, ਭਾਵੇਂ ਪਾਰਟੀਸਪੇਟ ਕਰਨ ਤਾਂ ਵੀ ਆਪਾਂ ਇਨਾਮ ਦੇਈਏ ਉਹਨਾਂ ਨੂੰ। ਇਹ ਨਹੀਂ ਜ਼ਰੂਰ ਸਾਰਿਆਂ ਨੇ ਪਾਸ ਹੀ ਹੋਣਾ ਗਾ ਜਾਂ ਨੰਬਰ ਹੀ ਲੈ ਕੇ ਆਉਣਾ, ਅਤੇ ਉਹ ਪਾਰਟੀਸਪੇਟ ਕਰਨਗੇ ਤਾਂ ਹੌਲੀ ਹੌਲੀ ਉਹਨਾਂ ਦੀ ਆਦਤ ਬਣ ਜਾਣੀ ਹੈਗੀ। ਆਪਾਂ ਬਹੁਤ ਵੱਡਾ ਉਪਰਾਲਾ ਹੋਊਗਾ, ਆਪਾਂ ਇਹਨਾਂ ਨੂੰ ਪੰਜਾਬੀ ਵਾਸਤੇ ਔਰ ਸਿੱਖੀ ਵਾਸਤੇ ਮੋੜ ਸਕਾਂਗੇ।
ਕਰਮਜੀਤ ਜੀ, ਅੱਜ ਦੌੜ ਲੱਗੀ ਆ ਵੀ ਅੰਗਰੇਜ਼ੀ 'ਚ ਪੜ੍ਹਾਓ, ਆਈਲੈਟ ਕਰਾਓ, ਬੱਚਿਆਂ ਨੂੰ ਬਾਹਰ ਭੇਜ ਦਿਓ, ਪਰ ਤੁਸੀਂ ਵਿਦੇਸ਼ 'ਚ ਰਹੇ ਆ, ਵਿਦੇਸ਼ 'ਚ ਰਹਿਣ ਦੇ ਬਾਵਜੂਦ ਵੀ ਜਿਹੜੇ ਤਿੰਨੇ ਬੱਚੇ ਆ ਇੱਥੇ ਅਕਾਲ ਅਕੈਡਮੀ ਦੇ ਵਿੱਚ ਪੜ੍ਹਾਏ ਆ।
ਹਾਂਜੀ, ਮੈਂ ਸਭ ਕੁਝ ਦੇਖਿਆ ਇਸ ਦੁਨੀਆ ਦੇ ਵਿੱਚ, ਮੈਂ ਕਾਫੀ ਇੱਧਰ ਉੱਧਰ ਲੋਕਾਂ ਨਾਲ ਟੱਚ ਰਹਿੰਦਾ। ਮੈਨੂੰ ਪਤਾ ਲੱਗਿਆ ਤੁਹਾਡੀ ਬੋਲੀ ਬਿਨਾਂ ਕੁਛ ਵੀ ਨਹੀਂ ਗਾ। ਜੇ ਅਸੀਂ ਬਾਹਰ ਆਂਗੇ, ਸਾਡੀ ਪੰਜਾਬੀ ਹੈਗੀ, ਅਸੀਂ ਸਾਰਾ ਕੁਛ ਇੰਗਲਿਸ਼ ਦੇ ਵਿੱਚ ਸੁਣ ਕੇ ਦੇਖ ਕੇ ਵੀ ਉਹਨੂੰ ਕਨਵਰਟ ਚੇਂਜ ਤਾਂ ਪੰਜਾਬੀ ਦੇ ਵਿੱਚ ਹੀ ਅੰਡਰਸਟੈਂਡ ਕਰਦੇ ਹਾਂ ਆਪਦੇ ਮਨ ਨੂੰ ਲਿਆ ਕੇ। ਜੇ ਸਾਡੀ ਪੰਜਾਬੀ ਤੁਹਾਡੇ ਕੋਲ ਹੈ ਨਹੀਂ ਗੀ, ਤੁਸੀਂ ਕਾਹਦੇ 'ਤੇ ਮਾਣ ਕਰੋਗੇ? ਇੰਗਲਿਸ਼ ਤਾਂ ਇਕੱਲੀ ਬੋਲੀ ਹੈਗੀ, ਉਹਦੇ ਵਿੱਚ ਕੋਈ ਮਾਣ ਵਾਲੀ ਗੱਲ ਨਹੀਂ ਵੀ ਮੈਨੂੰ ਇੰਗਲਿਸ਼ ਆਉਂਦੀ ਆ, ਮੈਂ ਇੰਟੈਲੀਜੈਂਟ ਬਣ ਗਿਆ। ਜੇ ਪੰਜਾਬੀ ਆ ਤਾਂ ਤੁਸੀਂ ਇੰਟੈਲੀਜੈਂਟ ਆ, ਕਿ ਤੁਸੀਂ ਆਪਦੇ ਕੌਮ ਦੇ ਨਾਲ ਜੁੜੇ ਹੋਏ ਆ, ਆਪਦੇ ਲੋਕਾਂ ਨਾਲ ਜੁੜੇ। ਨਾਲੇ ਪੰਜਾਬੀ ਮਾੜੀ ਮੋਟੀ ਗੱਲ ਥੋੜ੍ਹਾ ਹੈ, ਪੰਜਾਬੀ ਨੇ ਰਾਜ ਕੀਤਾ, ਸਾਡਾ ਰਾਜ ਸੀਗਾ। ਹੈਂ, ਗੋਰੇ ਤਾਂ ਸਾਡੇ ਕੋਲੇ ਆਈਲੈਟ ਕਰਕੇ ਪੰਜਾਬੀ ਤਾਂ ਆਉਂਦੇ ਸੀਗੇ, ਹੈਂ, ਪੰਜਾਬੀ ਪੜ੍ਹ ਕੇ ਸਾਡੇ ਕੋਲੇ ਨੌਕਰੀਆਂ ਕਰਨ ਆਉਂਦੇ ਸਾਡੇ ਰਾਜ 'ਚ। ਅੱਜ ਦੇਖੋ ਅਸੀਂ ਉਲਟ ਜਾ ਰਹੇ ਹੈਗੇ, ਸਾਨੂੰ ਮਿਸਟੇਕ ਹੋਈ ਹੈ ਸਾਡੇ ਕੋਲੋਂ, ਸਾਨੂੰ ਰੁਕਣਾ ਚਾਹੀਦਾ ਹੈਗਾ, ਸਾਨੂੰ ਪੰਜਾਬੀ ਨੂੰ ਭੁੱਲਣਾ ਨਹੀਂ ਚਾਹੀਦਾ, ਪੰਜਾਬ ਨੂੰ ਪਹਿਲ ਦੇਣੀ ਚਾਹੀਦੀ ਹੈ। ਪੰਜਾਬ ਕੋਈ ਖਤਮ ਨਹੀਂ ਹੋਣ ਲੱਗਿਆ ਦੀ ਗੱਲਾਂ, ਇਹਨੂੰ ਨੈਗੇਟਿਵ ਨਾ ਸੋਚੋ ਵੀ ਪੰਜਾਬ 'ਚ ਜੇ ਹੋ ਗਿਆ, ਡਰੱਗ ਆ ਗਈ, ਉਦੋਂ ਬਾਹਰਲੇ ਦੇਸ਼ਾਂ 'ਚ ਉਦੋਂ ਜ਼ਿਆਦਾ ਕੁਛ ਹੋ ਰਿਹਾ ਹੈਗਾ। ਮੈਂ ਇਹੀ ਕਹਿੰਦਾ ਪੰਜਾਬੀਅਤ ਜਿਹੜੀ ਚੀਜ਼ ਹੈਗੀ ਇਹ ਕਿਤੋਂ ਨਹੀਂ ਮਿਲਣੀ। ਇਸ ਕਰਕੇ ਬੱਚੇ ਮੈਂ ਆਪਦੇ ਪੰਜਾਬੀ ਸਕੂਲਾਂ 'ਚ ਪੜ੍ਹਾਏ ਆ, ਅਮੈਰੀਕਨ ਬੋਰਨ ਹੈ, ਉਹਨਾਂ ਨੂੰ ਇੱਥੇ ਲੈ ਕੇ ਆਇਆ, ਇੱਥੇ ਪੜ੍ਹਾਇਆ, ਪਿੰਡਾਂ ਦੇ ਸਕੂਲ 'ਚ ਪੜ੍ਹਾਇਆ ਉਹਨਾਂ ਨੂੰ, ਗੁਰਮੁਖੀ, ਸਿੱਖੀ, ਗੁਰੂ ਗ੍ਰੰਥ ਸਾਹਿਬ ਵਗੈਰਾ ਪੜ੍ਹ ਸਕਦੇ ਸਾਰਾ ਕੁਛ ਉਹ। ਮੈਂ ਪਹਿਲਾਂ ਆਪ ਤੋਂ ਸਟਾਰਟ ਕੀਤੀ ਅੱਜ ਤੋਂ 22 ਸਾਲ ਪਹਿਲਾਂ। ਫਿਰ ਹੀ ਅਸੀਂ ਕਿਸੇ ਨੂੰ ਕਹਿ ਸਕਦੇ ਹਾਂ ਜੇ ਤੁਹਾਡੇ 'ਤੇ ਪਹਿਲਾਂ ਕੀਤਾ ਹੋਊਗਾ, ਨਹੀਂ ਅਗਲਾ ਕਹਿੰਦਾ ਆਪਦੇ ਬੱਚੇ ਪੜ੍ਹਾ ਕੇ ਦੇਖ। ਹਾਂ, ਮੈਂ ਬਾਹਰਲੇ ਦੇਸ਼ਾਂ 'ਚ ਵੀ ਕਹਿੰਦਾ, ਉੱਥੇ ਬੱਚੇ ਬਹੁਤ ਵਧੀਆ ਪੰਜਾਬੀ ਪੜ੍ਹ ਰਹੇ ਆ। ਸਾਰੇ ਨਹੀਂ ਪੜ੍ਹ ਰਹੇ, ਕੁਛ ਪਰਸੈਂਟੇਜ ਹੈ ਕਿ ਮੋਸਟਲੀ ਅਸੀਂ ਟੁੱਟ ਚੁੱਕੇ ਹਾਂ। ਬਾਹਰਲੇ ਟੁੱਟਣਾ, ਇੱਥੋਂ ਵਾਲੇ ਪੰਜਾਬ ਵਾਲੇ ਟੁੱਟ ਚੁੱਕੇ ਹੈਗੇ, ਕਿਉਂਕਿ ਪੰਜਾਬੀ ਪੜ੍ਹਨ ਸਕੂਲਾਂ 'ਚ ਆਪਾਂ ਸੁਣਦੇ ਹਾਂ ਜੀ, ਉਸ ਪੰਜਾਬੀ ਉਹ ਪੜ੍ਹਨ ਨਹੀਂ ਦਿੱਤੀ ਜਾਂਦੀ। ਇਹ ਤਾਂ ਬਹੁਤ ਛੋਟੀ ਜਿਹੀ ਗੱਲ ਹੈ, ਪਰ ਪੰਜਾਬੀ ਕਾਹਦੇ ਹੋਈ? ਆਪਾਂ ਪੰਜਾਬ 'ਚ ਹੀ ਨਹੀਂ ਚੱਲਣ ਦਿੱਤਾ, ਕੰਮ ਬੰਦ ਕਰੋ ਨਾ ਸਕੂਲਾਂ ਨੂੰ ਜਾ ਕੇ। ਜਾਂ ਆਪਣੇ ਮਾਂ ਪਿਓ ਕਿਉਂ ਭੇਜਦਾ ਬੱਚਿਆਂ ਨੂੰ ਉੱਥੇ? ਆਪਣੇ ਆਪਣੇ ਘਰ ਤੋਂ ਸਟਾਰਟ ਹੁੰਦਾ ਨਾ। ਆਪਾਂ ਆਪਦੇ ਬੱਚਿਆਂ ਨੂੰ ਭੇਜਦੇ ਕਿਉਂ? ਇਹੋ ਜਿਹੀ ਕਿਹੜੀ ਆਫਤ ਆਈ ਹੈਗੀ? ਉਹ ਪ੍ਰਾਈਵੇਟ ਸਕੂਲ ਵਾਲਾ ਤੁਹਾਨੂੰ ਐਜੂਕੇਸ਼ਨ ਦੇ ਦੂਗਾ, ਦੂਜੇ ਨੇਗੇ। ਸਰਕਾਰੀ ਸਕੂਲਾਂ ਦਾ ਸਿਸਟਮ ਬਹੁਤ ਵਧੀਆ ਹੈਗਾ, ਜਿਹੜੇ ਟੀਚਰ ਹੈਗੇ ਡਿਗਰੀਆਂ ਲੈ ਕੇ ਲੱਗੇ ਹੋਏ ਹੈਗੇ। ਪ੍ਰਾਈਵੇਟ ਸਕੂਲ ਵਾਲੇ ਤਾਂ ਉਹੀ ਹਾਇਰ ਕੀਤੇ ਹੋਏ ਹੈਗੇ। ਫਿਰ ਇਹਨਾਂ ਨੂੰ ਜੇ ਪ੍ਰੋਬਲਮ ਆ ਗਈ, ਦੂਜੇ ਸਟੇਟਾਂ 'ਚੋਂ ਲੈ ਕੇ ਆਉਂਦੇ ਹੈਗੇ, ਉਹਨਾਂ ਦਾ ਕੋਈ ਪਤਾ ਨਹੀਂ ਕੀ ਹੈ ਕੀ ਨਹੀਂ, ਉਹਨਾਂ ਨੂੰ ਕੀ ਪੜ੍ਹਾਉਂਦੇ ਆ। ਸਾਡੇ ਬੱਚਿਆਂ ਦਾ ਭਵਿੱਖ ਖਤਰੇ 'ਚ ਆ ਪ੍ਰਾਈਵੇਟ ਸਕੂਲਾਂ ਦੇ ਵਿੱਚ ਜਾ ਕੇ। ਜੇ ਤੁਸੀਂ ਸਹੀ ਜੁੜਨਾ, ਸਰਕਾਰੀ ਸਕੂਲਾਂ ਵਿੱਚ ਲੈ ਕੇ ਆਓ, ਉਹ 'ਚ ਸਾਰੀਆਂ ਸਹੂਲਤਾਂ ਹੈਗੀਆਂ।
ਕਰਮਜੀਤ ਜੀ, ਕਿੰਨੇ ਬੱਚੇ ਅਡੋਪਟ ਕੀਤੇ ਆ? ਤੁਸੀਂ ਇਹ ਵੀ ਕਿਹਾ ਕਿ ਸਕੂਲ ਦੀ ਨੁਹਾਰ ਵੀ ਬਦਲਾਂਗੇ, ਹਰ ਪ੍ਰਾਈਵੇਟ ਸਕੂਲ ਨਾਲੋਂ ਜਿਹੜਾ ਸਰਕਾਰੀ ਸਕੂਲ ਨੂੰ ਵਧੀਆ ਬਣਾਵਾਂਗੇ, ਏਸੀ ਵੀ ਲਾਵਾਂਗੇ, ਹੀਟਰ ਵੀ ਲਾਵਾਂਗੇ, ਇਹ ਵੀ ਗੱਲ ਕਹੀ।
ਹਾਂਜੀ, ਮੈਂ ਅੱਜ ਕਿਉਂਕਿ ਜ਼ਿਆਦਾ ਅਡਾਪਟ ਕਰਨ ਦਾ ਕੋਈ ਹੈ ਨਹੀਂ ਗਾ। ਮੈਂ 450 ਬੱਚਾ ਸਾਰਿਆਂ ਨੂੰ ਅਡਾਪਟ ਕੀਤਾ ਅੱਜ, ਸਾਰਿਆਂ ਨੂੰ ਹੀ ਉਹੀ ਸਿੱਖਿਆ, ਉਹੀ ਜੋ ਵੀ ਆ ਸਹੂਲਤਾਂ ਸਾਰਿਆਂ ਨੂੰ ਬਰਾਬਰ ਮਿਲਣਗੀਆਂ। ਉਹਨਾਂ ਦੇ ਪੇਰੈਂਟਸ ਨੂੰ ਵੀ ਕੋਈ ਪ੍ਰੋਬਲਮ ਆਊਗੀ, ਅਸੀਂ ਕਿਉਂ ਗਰੀਬ ਬੱਚੇ ਹੈਗੇ, ਉੱਥੋਂ ਤੱਕ ਵੀ ਜਾਵਾਂਗੇ। ਉਹ ਸਕੂਲਾਂ ਦੇ ਵਿੱਚ ਕੀ ਹੈਗਾ, ਸਾਡੇ 3 ਸਕੂਲ ਆ ਸੈਦੋ, ਮੈਂ ਸੈਦੋਕੇ ਡਿਸਟ੍ਰਿਕਟ ਮੋਗਾ ਦੇ ਵਿੱਚ ਖੜ੍ਹਾ ਇਸ ਟਾਈਮ 'ਤੇ, ਮੇਰਾ ਪਿੰਡ ਸੈਦੋਕੇ ਆ। ਮੈਂ ਦੱਸਣਾ ਚਾਹੁੰਦਾ ਵੀ ਮੇਰੇ ਪਿੰਡ 'ਚ 3 ਸਰਕਾਰੀ ਸਕੂਲ ਆ, ਉਹਨਾਂ ਦੇ ਵਿੱਚ ਏਸੀ ਅਤੇ ਹੀਟ ਦਾ ਸਿਸਟਮ ਵੀ ਮੈਂ ਪਾਊਂਗਾ। ਮੈਂ ਕਹਿੰਦਾ ਗਰੰਟੀ ਦਿੰਦਾ, ਪ੍ਰਾਈਵੇਟ ਸਕੂਲਾਂ 'ਚ ਸ਼ਾਇਦ ਨਾ ਹੋਵੇ ਅਜੇ, ਅਤੇ ਸਰਕਾਰੀ ਸਕੂਲਾਂ 'ਚ ਹੋਣਗੇ। ਅਤੇ ਫਿਰ ਯਾਰ ਸਾਨੂੰ ਪ੍ਰਾਈਵੇਟ ਸਕੂਲਾਂ 'ਚ ਜਾਣ ਦੇ ਕੀ ਆ, ਇੱਕ ਆਦਤ ਬਣੀ ਕਿ ਭੇਡ ਚਾਲ ਆ ਗਈ। ਜਦੋਂ ਮੈਂ ਆਪਦਾ ਸਟੇਟਸ ਬਣਾਉਣਾ, ਹਾਲਾਂਕਿ ਤੁਸੀਂ ਆਪਦੇ ਬੱਚਿਆਂ ਨੂੰ ਜ਼ਹਿਰ ਦੇ ਰਹੇ ਹੋ ਉੱਥੇ ਜਾ ਕੇ, ਤੁਹਾਡੇ ਬੰਦਿਆਂ ਨੂੰ ਜਲੀਲ ਕੀਤਾ ਜਾਂਦਾ, ਪੰਜਾਬੀ ਬੋਲਣ ਤੋਂ ਰੋਕਿਆ ਜਾਂਦਾ। ਇਹ ਆਪਦੇ ਦੇਸ਼ ਦੇ ਪੰਜਾਬ ਦੇ ਵਿੱਚ ਗੁਲਾਮ ਤੁਹਾਡੇ ਬੱਚੇ ਬਣੀ ਜਾਂਦੇ ਉੱਥੇ ਜਾ ਕੇ। ਕਦੋਂ ਉੱਠੋਗੇ ਪੰਜਾਬੀ ਯਾਰ?
ਕਰਮਜੀਤ ਜੀ, ਇਸ ਸੰਸਥਾ ਵੱਲੋਂ ਕਰੋਗੇ ਜਾਂ ਫਿਰ ਆਪਣੇ ਨਿੱਜੀ ਤੌਰ ਤੇ ਕਰੋਗੇ? ਜ਼ਿਆਦਾਤਰ NRI ਸੰਸਥਾ ਬਣਾ ਕੇ ਪੈਸਾ ਇਕੱਠਾ ਕਰਕੇ ਲੈ ਕੇ ਆਉਂਦੇ ਆ, ਉਹ ਲਾਇਆ ਜਾਂਦਾ। ਤੁਹਾਡੇ ਵੱਲੋਂ ਕਿਸ ਤਰ੍ਹਾਂ ਦਾ ਉਪਰਾਲਾ?
ਬਾਈ ਜੀ, ਮੈਂ ਬਿਲਕੁਲ ਸੰਸਥਾ ਤੋਂ ਕੋਈ ਪੈਸਾ ਨਹੀਂ ਲੈ ਰਿਹਾ। ਜੇ ਮੇਰੀ ਜੇਬ 'ਚ ਹੁੰਦੇ ਹੈਗੇ, ਮੈਂ ਉਸ ਹਿਸਾਬ ਨਾਲ ਚੱਲਦਾ ਗਾ। ਅੱਜ ਤੱਕ ਜੋ ਵੀ ਮੈਂ ਜ਼ਿੰਦਗੀ 'ਚ ਕੰਮ ਕੀਤੇ ਆ, ਸਿਰਫ ਆਪਣੇ ਮੁੱਦੇ 'ਤੇ ਕੀਤੇ ਹੈਗੇ। ਆਪਦੇ ਵਾਹਿਗੁਰੂ ਨੇ ਜੋ ਬਖਸ਼ਿਆ ਮੈਨੂੰ, ਆਪਦੇ ਪੈਸੇ ਨਾਲ ਹੀ ਸਾਰਾ ਕੁਛ ਕੀਤਾ ਗਾ।
ਕਰਮਜੀਤ ਜੀ, ਤੁਸੀਂ ਇੱਕ ਕਿਹਾ ਕਿ ਪੰਜਾਬੀ ਭਾਸ਼ਾ 'ਚ ਦਮ ਆ, ਲਲਕਾਰਾ ਪੰਜਾਬੀ ਭਾਸ਼ਾ 'ਚ ਵੱਜਦਾ।
ਬਾਈ ਜੀ, ਕੋਈ ਸ਼ੱਕ ਨਹੀਂ ਦੇ ਵਿੱਚ, ਮੈਂ ਬਸ ਪਹਿਲਾਂ ਵੀ ਕਹਿ ਚੁੱਕਿਆ, ਹਿੰਦੀ 'ਚ ਕਿਸੇ ਨੂੰ ਲਲਕਾਰ ਕੇ ਦੇਖੋ, ਵੰਗਾਰ ਕੇ ਦੇਖੋ, ਗੱਲ ਨਹੀਂ ਬਣਦੀ। ਇੰਗਲਿਸ਼ 'ਚ ਵੰਗਾਰ ਕੇ ਦੇਖੋ, ਗੱਲ ਨਹੀਂ ਬਣਦੀ। ਪੰਜਾਬੀ 'ਚ ਕਿਤੇ ਵੰਗਾਰ ਕੇ ਦੇਖੋ, ਦੇਖੋ ਕਿਵੇਂ ਮੂਹਰੇ ਬੰਦਾ ਭੱਜ ਕੇ ਛੱਡ ਕੇ ਭੱਜਦਾ। ਬੋਲੇ ਸੋ ਨਿਹਾਲ ਬੋਲਦੇ ਆ। ਤੇ ਚਾਈਨਾ ਦੇ ਵਿੱਚ ਫੌਜੀ ਚਾਈਨਾ ਦੇ ਛੱਡ ਕੇ ਭੱਜਦੇ ਆ ਬਾਰਡਰ। ਹੁਣ ਥੋੜ੍ਹਾ ਸਾਲ 2 ਸਾਲਾਂ ਦੀ ਗੱਲ ਪਹਿਲਾਂ ਦੀ ਗੱਲ ਹੈਗੀ, ਇਹ ਪ੍ਰੈਕਟੀਕਲ ਆ ਗੱਲ ਹੈ। ਪਹਿਲਾਂ ਪਹਿਲਾਂ ਖਾਲਸਿਆਂ ਦੇ ਜੈਕਾਰੇ ਸੁਣਦੇ ਹੁੰਦੇ ਸੀਗੇ, ਮੁਗਲ ਭੱਜ ਗਏ। ਅੱਜ ਵੀ ਜੈਕਾਰਿਆਂ 'ਚ ਉਨਾ ਹੀ ਦਮ ਆ, ਬੋਲ ਕੇ ਤਾਂ ਦੇਖੋ, ਪੰਜਾਬੀ ਨੂੰ ਅਪਣਾ ਕੇ ਤਾਂ ਦੇਖੋ। ਇਹ ਬਾਕੀ ਕਿਸੇ ਲੈਂਗੁਏਜ 'ਚ ਇੰਨਾ ਦਮ ਨਹੀਂ ਗਾ ਜਿੰਨਾ ਪੰਜਾਬੀ 'ਚ ਹੈ। ਪੰਜਾਬੀ ਨੂੰ ਅਪਣਾਓ ਪਲੀਜ਼।
ਬਿਲਕੁਲ, ਕਰਮਜੀਤ ਦਾ ਇਹੀ ਕਹਿਣਾ ਕਿ ਜਿਹੜੇ ਪੰਜਾਬੀ ਭਾਸ਼ਾ ਨੂੰ ਅਪਣਾਇਆ ਜਾਵੇ। ਬੱਚੇ ਵੀ ਨਾਲ ਨੇ ਜਿਨ੍ਹਾਂ ਨੇ ਇੱਥੇ ਪੰਜਾਬ 'ਚ ਰਹਿ ਕੇ ਸਿੱਖਿਆ ਹਾਸਲ ਕੀਤੀ ਆ। ਪਿਤਾ ਨੇ ਅੱਜ ਇੱਕ ਪਹਿਲ ਕਦਮੀ ਕੀਤੀ ਆ ਗੁਰਮੁਖੀ ਨੂੰ ਲੈ ਕੇ। ਤੁਸੀਂ ਵੀ ਗੁਰਮੁਖੀ ਪੜ੍ਹੀ ਆ, ਦੱਸਦੇ ਆ ਕਰਮਜੀਤ ਜੀ, ਕਿਸ ਤਰ੍ਹਾਂ ਰਿਹਾ ਸਫ਼ਰ ਪੜ੍ਹਾਈ ਦਾ, ਕਿੱਥੋਂ ਸ਼ੁਰੂ?
ਹਾਂਜੀ, ਸਾਡਾ ਜਨਮ ਹੋਇਆ ਸੀ ਅਮਰੀਕਾ ਦੀ ਧਰਤੀ 'ਤੇ, ਪਰ ਸਾਡੇ ਫਾਦਰ ਸਾਹਿਬ ਨੇ ਸਾਨੂੰ ਇੰਡੀਆ 'ਚ ਹੀ ਪੜ੍ਹਾਇਆ। ਅਕਾਲ ਅਕੈਡਮੀ ਟਾਹਲੇਵਾਲ ਆ, ਪੂਰਾ ਸਿੱਖੀ ਸਿਧਾਂਤਾਂ 'ਤੇ ਸਕੂਲ ਹੈ ਉਹ। ਅਸੀਂ 10th ਤੱਕ ਉੱਥੇ ਪੜ੍ਹੇ ਹਾਂ। ਪੂਰਾ ਆਪਣਾ ਗੁਰੂ ਗ੍ਰੰਥ ਸਾਹਿਬ, ਆਪਣੀ ਗੁਰਮੁਖੀ, ਪੰਜਾਬੀ ਪੂਰੀ ਚੰਗੀ ਤਰ੍ਹਾਂ ਪੜ੍ਹ ਲਿਖ ਸਕਦੇ ਹਾਂ ਅਸੀਂ। ਹਿੰਦੀ ਵੀ, ਬਾਕੀ ਲੈਂਗੁਏਜ ਵੀ ਪੜ੍ਹ ਸਕਦੇ ਹਾਂ ਅਸੀਂ, ਪਰ ਪਹਿਲ ਹੈਗੀ ਹੈ ਪੰਜਾਬੀ ਦੀ। ਉਸ ਤੋਂ ਬਾਅਦ ਅਸੀਂ 2 ਸਾਲ PPS Nabha ਲਾਇਆ ਜੀ। ਉੱਥੇ ਜਾ ਕੇ ਅਸੀਂ ਦੇਖਿਆ ਕਿ ਸ਼ਹਿਰਾਂ ਸਕੂਲ ਆ ਉਹ, ਉੱਥੇ ਪੰਜਾਬੀ ਕਿਸੇ ਨੂੰ ਆ ਨਹੀਂ ਰਹੀ, ਗੁਰਮੁਖੀ ਨਹੀਂ ਆ ਰਹੀ, ਟੀਚਰ ਤੱਕ ਨੂੰ ਨਹੀਂ ਆ ਰਹੀ, ਅਤੇ ਉਸ ਤੋਂ ਵੱਡੀ ਤਰਾਸਦੀ ਕੋਈ ਹੋ ਨਹੀਂ ਸਕਦੀ। ਤਾਂ ਇਸ ਕਰਕੇ ਸਾਨੂੰ ਮਾਣ ਹੈ ਕਿ ਅਸੀਂ ਪਿੰਡਾਂ ਦੇ ਸਕੂਲਾਂ 'ਚ ਪੜ੍ਹੇ ਹਾਂ ਇੱਥੇ ਰਹਿ ਕੇ।
ਅੱਜ ਪਿਤਾ ਨੇ ਸ਼ੁਰੂਆਤ ਕੀਤੀ ਆ, ਬੱਚੇ ਅਡੋਪਟ ਕੀਤੇ, ਕਿਸ ਤਰ੍ਹਾਂ ਲੱਗ ਰਿਹਾ?
ਬਹੁਤ ਚੰਗੀ ਗੱਲ ਹੈ ਜੀ। ਜਿਸ ਤਰ੍ਹਾਂ ਸਾਨੂੰ ਇੱਥੇ ਰਹਿ ਕੇ ਉਹਨਾਂ ਨੇ ਇਹ ਪੰਜਾਬੀ ਦੀ ਸਿੱਖਿਆ ਦਿੱਤੀ ਹੈ, ਜੇ ਭੁੱਲਦੇ ਜਾਂਦੇ ਹਾਂ ਆਪਾਂ ਤਾਂ ਸਾਨੂੰ ਇੱਕ ਵਾਰੀ ਹੋਰ ਪਹਿਲ ਕਰਨੀ ਚਾਹੀਦੀ ਹੈ ਜੋ ਕਿ ਬੱਚੇ ਉਹਨਾਂ ਨੂੰ ਗੁਰਮੁਖੀ ਪੰਜਾਬੀ ਸਿਖਾਉਣ ਲਈ।
ਬਿਲਕੁਲ, ਦੂਸਰਾ ਬੇਟਾ ਵੀ ਆ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਸਰ, ਅੱਜ ਫਾਦਰ ਸਾਹਿਬ ਨੇ ਬੱਚਿਆਂ ਨੂੰ ਸਨਮਾਨਿਤ ਵੀ ਕੀਤਾ, ਗੁਰਮੁਖੀ ਦੇ 9 ਅੱਖਰ ਆ, ਉਹ ਵੀ ਹਰੇਕ ਨੂੰ ਪੜ੍ਹਨ ਲਈ ਕਿਹਾ ਕਿ ਵੀ ਹਰੇਕ ਅਧਿਆਪਕ ਵੀ ਉਹਨਾਂ ਨੂੰ ਬੱਚਿਆਂ ਤੱਕ ਜਿਹੜਾ ਉਹਨੂੰ ਸਿਖਾਇਆ ਜਾਵੇ ਕਿ ਹਰ ਇੱਕ ਨੂੰ ਗੁਰਮੁਖੀ ਦਾ ਗਿਆਨ ਹੋਵੇ ਤਾਂ ਜੋ ਬਾਣੀ ਨਾਲ ਵੀ ਜੁੜ ਸਕਦਾ। ਅੱਜ ਇਹ 9 ਅੱਖਰਾਂ ਦਾ ਗਿਆਨ ਨਾ ਹੋਣ ਕਾਰਨ ਕਈ ਵਾਂਝੇ ਵੀ ਆ ਗੁਰਬਾਣੀ।
ਹਾਂਜੀ, ਬਿਲਕੁਲ ਸਹੀ ਗੱਲ ਆ। ਪਹਿਲੀ ਗੱਲ ਤਾਂ ਇਹ ਬਹੁਤ ਸਾਨੂੰ ਮਾਣ ਵਾਲੀ ਗੱਲ ਆ ਕਿ ਅਸੀਂ ਸਾਡੇ ਫਾਦਰ ਸਾਹਿਬ ਨੇ ਇੰਨੀ ਕੁਰਬਾਨੀ ਕਰਕੇ, ਮੈਂ ਤਾਂ ਕੁਰਬਾਨੀ ਹੀ ਕਹੂੰਗਾ because ਇੱਕ ਬਹੁਤ ਵੱਡਾ ਸੈਕਰੀਫਾਈਸ ਹੁੰਦਾ ਕਿ ਬੰਦੇ ਨੇ। ਅੱਜ ਤੋਂ 22 ਸਾਲ ਪਹਿਲਾਂ ਅਸੀਂ ਇੱਥੇ ਪੜ੍ਹਨ ਲੱਗੇ ਸੀ ਇੰਡੀਆ। ਸਾਡੇ ਮਾਂ ਪਿਓ, ਦਾਦਾ ਦਾਦੀ ਇੱਥੇ ਸੀ, ਸਾਡੀ ਮਾਂ ਇੱਥੇ ਸੀ, ਅਸੀਂ ਸਾਰੇ ਭੈਣ ਭਰਾ ਇੱਥੇ ਸੀ। ਸਾਡੇ ਫਾਦਰ ਸਾਹਿਬ ਇਕੱਲੇ ਅਮਰੀਕਾ 'ਚ ਸੀ। 22 ਸਾਲ ਆਪਣੇ ਬੱਚਿਆਂ ਨੂੰ ਦੂਰ ਰੱਖ ਕੇ, ਕਿਉਂ? ਸਿਰਫ ਉਹ ਇੱਕ ਪੰਜਾਬੀ ਸਿੱਖ ਸਕਣ, ਆਪਣੇ ਕਲਚਰ ਨਾਲ ਜੁੜ ਸਕਣ, ਪਾਠ ਕਰ ਸਕਣ, ਆਪਣੇ ਗੁਰੂ ਨੂੰ ਪਤਾ ਲੱਗੇ ਵੀ ਅਸੀਂ ਕੌਣ ਆ, ਅਸੀਂ ਕੀ, ਸਾਡਾ ਹਿਸਟਰੀ ਕੀ ਆ। ਇਹ ਮੈਨੂੰ ਨਹੀਂ ਲੱਗਦਾ ਵੀ ਅੱਜ ਤੱਕ ਕਿਸੇ ਵੀ ਫਾਦਰ ਦੀ ਇੰਨੀ ਗਟਸ ਹੋਊ ਕਿ ਉਹਨੇ ਇਹ ਚੀਜ਼ ਕੀਤੀ ਹੋਊ।
ਮੈਂ ਪੂਰੀ ਗੱਲ ਠੋਕ ਕੇ ਕਹਿਣਾ ਵੀ ਜਿਹੜਾ ਕੁਛ ਸਾਡੇ ਫਾਦਰ ਸਾਹਿਬ ਸਾਡੇ ਲਈ ਕਰ ਗਏ, ਉਹ ਕੋਈ ਨਹੀਂ ਕਰ ਸਕਦਾ। ਅਸੀਂ ਪ੍ਰਾਊਡ ਕਰਦੇ ਹਾਂ ਇਹ ਚੀਜ਼ 'ਤੇ। ਰਹੀ ਗੱਲ ਗੁਰਮੁਖੀ ਦੀ, ਇਹ ਆਪਣੀ ਹਿਸਟਰੀ ਆ, ਆਪਾਂ ਬਾਈ ਜੀ ਇਹਨਾਂ ਨੂੰ ਭੁੱਲਦੇ ਜਾ ਰਹੇ ਹਾਂ। ਸਾਨੂੰ ਮਾਣ ਆ ਕਿ ਸਾਨੂੰ ਆਪਣੇ ਗੁਰੂਆਂ ਬਾਰੇ ਪਤਾ, ਸਾਹਿਬਜ਼ਾਦਿਆਂ ਬਾਰੇ ਪਤਾ, ਪੰਜ ਪਿਆਰਿਆਂ ਬਾਰੇ ਪਤਾ। ਅੱਜ ਕੱਲ੍ਹ ਦੀ ਨੌਜਵਾਨ ਪੀੜ੍ਹੀ ਨੂੰ ਸਿੰਗਰਾਂ ਬਾਰੇ ਪਤਾ। ਤੁਸੀਂ ਕਿਸੇ ਵੀ ਬੱਚੇ ਨੂੰ 10 ਗੁਰੂਆਂ ਦੇ ਨਾਮ ਨਹੀਂ ਪਤਾ ਆਪਾਂ ਨੂੰ। ਸੋ ਅੱਜ ਦਾ ਜੋ ਵੀ ਇਹ ਹੋਇਆ ਗਾ, ਸਾਨੂੰ ਮਾਣ ਆ ਕਿ ਅਸੀਂ ਸਾਡੇ ਫਾਦਰ ਸਾਹਿਬ ਦੀ ਦੇਖ ਰੇਖ ਹੇਠ ਇਹ ਚੀਜ਼ ਦੁਬਾਰਾ ਕਰਕੇ, ਉਹੀ ਉਪਰਾਲਾ ਦੁਬਾਰਾ ਕਰਕੇ ਬੱਚਿਆਂ 'ਚ ਗੁਰਮੁਖੀ ਉਹਨਾਂ ਦੇ ਦਿਮਾਗ 'ਚ ਆਊਗੀ, ਪੜ੍ਹਨਗੇ, ਗੁਰੂ ਨਾਲ ਜੁੜਨਗੇ ਅਤੇ ਆਪਣੇ ਇਤਿਹਾਸ ਬਾਰੇ ਜਾਣਨਗੇ ਕਿ ਵੀ ਅਸੀਂ ਕੌਣ ਹਾਂ।
ਕਰਮਜੀਤ ਜੀ, ਅਖੀਰ ਵਿੱਚ ਕੀ ਅਪੀਲ ਕਰੋਗੇ? ਪਿੰਡ ਦੇ ਮਾਪੇ ਵੀ ਆ ਜਿਨ੍ਹਾਂ ਨੇ ਬੱਚੇ ਪੜ੍ਹਾਉਣੇ ਆ, ਕਈਆਂ ਦੇ ਅੰਗਰੇਜ਼ੀ ਸਕੂਲ 'ਚ ਵੀ ਪੜ੍ਹ ਰਹੇ ਆ, ਜਿਨ੍ਹਾਂ ਨੇ ਹਜੇ ਲਾਉਣੇ ਆ, ਉਹਨਾਂ ਨੂੰ ਕੀ ਅਪੀਲ ਕਰੋਗੇ?
ਮੈਂ ਤਾਂ ਇਹੀ ਕਹੂੰਗਾ, ਵੱਧ ਤੋਂ ਵੱਧ ਤੁਸੀਂ ਸਰਕਾਰੀ ਸਕੂਲਾਂ ਨੂੰ ਪਹਿਲ ਦਿਓ, ਕਿਉਂਕਿ ਇੱਥੇ ਜ਼ਿਆਦਾ ਸਹੂਲਤਾਂ ਹੈਗੀਆਂ, ਸਭ ਕੁਛ ਫ੍ਰੀ ਮਿਲਦਾ ਹੈਗਾ। ਇਹ ਨਹੀਂ ਕਹਿਣਾ ਵੀ ਫ੍ਰੀ ਮਿਲਦਾ ਕਿ ਨਹੀਂ ਗਰੀਬਾਂ ਨੂੰ ਹੀ ਮਿਲਦਾ, ਕਿ ਉਹ ਸਰਕਾਰ ਦੀ ਪਾਲਿਸੀ ਹੈ। ਤੁਸੀਂ ਇਹ ਨਹੀਂ ਵੀ ਤੁਹਾਨੂੰ ਉਹ ਕਹਿੰਦੇ ਆ, ਸਰਕਾਰ ਦੀ ਪਾਲਿਸੀ ਸਾਰਿਆਂ ਵਾਸਤੇ ਹੈਗਾ, ਕੋਈ ਜੱਟ ਆ ਜਾਂ ਕੋਈ ਮਜ਼੍ਹਬੀ ਸਿੱਖ ਆ ਜਾਂ ਹੋਰ ਆ, ਇਹ 'ਚ ਕੋਈ ਵਿਤਕਰਾ ਨਹੀਂ ਗਾ, ਸਾਰਿਆਂ ਲਈ ਫ੍ਰੀ ਹੈਗਾ ਉਹ। ਅਤੇ ਜ਼ਰੂਰੀ ਨਹੀਂ ਵੀ ਭੇਡ ਚਾਲ ਵਾਂਗੂ ਆਪਾਂ ਵੱਡੇ ਸਕੂਲਾਂ 'ਚ ਜਾ ਕੇ ਉੱਥੇ ਜ਼ਿਆਦਾ ਫੀਸ ਦਿੰਦੇ ਹਾਂ। ਮੈਨੂੰ ਪਤਾ 50,000 ਬੱਚੇ ਨੂੰ ਸਟਾਰਟਿੰਗ ਫੀਸ 70-70 ਹਜ਼ਾਰ ਆਪਾਂ ਪਹਿਲੀ ਕਲਾਸ ਦਾ ਦੇਈ ਜਾਂਦੇ ਹਾਂ, ਹਾਲਾਂਕਿ ਬਹੁਤ ਜ਼ਿਆਦਾ ਖਰਚਾ ਬਣ ਜਾਂਦਾ, ਤਾਂ ਇਸ ਕਰਕੇ ਆਪਾਂ ਕਰਜ਼ਾਈ ਵੀ ਹੁੰਦੇ ਹਾਂ। ਉਹ ਪਹਿਲੀ ਵਾਲਾ ਬੱਚਾ ਕਿੰਨਾ ਕੁ ਪੜ੍ਹ ਲਊ ਉੱਥੇ ਜਾ ਕੇ, ਜਿਹੜਾ ਤੁਸੀਂ ਉਹੀ ਸਰਕਾਰੀ ਸਕੂਲਾਂ 'ਚ ਪੜ੍ਹ ਕੇ ਉਦੋਂ ਵੀ ਜ਼ਿਆਦਾ ਅੱਗੇ ਵੱਧ ਸਕਦੇ ਹੋ। ਜਿਵੇਂ ਹੁਣ ਦੇਖੋ, 12 ਬੱਚੀਆਂ ਸਿਲੈਕਟ ਹੋਈਆਂ ਪੰਜਾਬ ਦੇ ਵਿੱਚੋਂ, ਉਹ ਸਾਰੀਆਂ ਸਰਕਾਰੀ ਸਕੂਲਾਂ ਦੀਆਂ ਮੋਸਟਲੀ ਪੜ੍ਹੀਆਂ ਹੋਈਆਂ ਸੀਗੀਆਂ। ਅਤੇ ਤੁਸੀਂ ਮਾਣ ਕਰੋ ਆਪਦੇ ਪੰਜਾਬ 'ਤੇ ਯਾਰ। ਜੇ ਆਪਾਂ ਹੀ ਛੱਡ ਕੇ ਉਹ ਭੱਜੀ ਜਾਂਦੇ ਹਾਂ, ਕਹਿੰਦੇ ਹਾਂ ਵੀ ਜਾਤ ਪਾਤ ਦਾ ਤਾਂ ਇੱਥੇ ਹੀ ਫਰਕ ਪਾ ਗਏ ਆਪਾਂ ਨਾ ਜੀ, ਉੱਥੇ ਐਸੀ ਤਬਕਾ ਹੀ ਪੜ੍ਹ ਸਕਦਾ, ਦੂਜੇ ਅਸੀਂ ਹਾਈ ਕਲਾਸ ਵਾਲੇ ਕਦੋਂ ਕਦੇ ਬਣ ਗਏ? ਸਾਡੇ ਗੁਰੂਆਂ ਨੇ ਤਾਂ ਕਿਹਾ ਨਹੀਂ ਵੀ ਜਾਤਾਂ ਪਾਤਾਂ ਹੋਣੀਆਂ ਚਾਹੀਦੀਆਂ ਹੈਗੀਆਂ। ਅਸੀਂ ਜਾਤ ਦੇ ਤੌਰ 'ਤੇ ਅਸੀਂ ਆਪਦੇ ਆਪ ਨੂੰ ਪ੍ਰਾਈਵੇਟ ਸਕੂਲਾਂ 'ਚ ਜਾ ਕੇ ਸ਼ੈਲੋ ਹੋਈ ਜਾਂਦੇ ਹੈਗੇ। ਮੈਂ ਕਹਿੰਦਾ ਵੀ ਸਾਰੇ ਜਾਣੇ ਸਰਕਾਰੀ ਸਕੂਲਾਂ ਨੂੰ ਅਪਣਾਉਣ, ਗੌਰਮੈਂਟ ਦੇ ਬਹੁਤ ਵਧੀਆ ਹੈਗੇ ਪ੍ਰੋਗਰਾਮ ਆ ਰਹੇ ਹੈਗੇ, ਔਰ ਆਪਣੇ ਪੰਜਾਬੀਆਂ ਅਤੇ ਸਿੱਖ ਧਰਮ ਨਾਲ ਜੁੜਨ ਔਰ ਮਾਣ ਕਰਨ, ਪੰਜਾਬ ਨੂੰ ਅੱਗੇ ਲੈ ਕੇ ਆਉਣ। ਨੰਬਰ 1 ਸੂਬਾ ਇੰਡੀਆ ਦਾ ਅਤੇ ਵਰਲਡ 'ਚ ਨੰਬਰ 1 ਪੰਜਾਬ ਬਣੇ।
ਲੱਗਦਾ ਨਹੀਂ ਕਿ ਸ਼੍ਰੋਮਣੀ ਕਮੇਟੀ ਨੂੰ ਵੀ ਇੱਦਾਂ ਦੇ ਕਦਮ ਚੁੱਕਣੇ ਚਾਹੀਦੇ, ਸਕੂਲਾਂ ਦੇ ਵਿੱਚ ਟੀਚਰ ਇੱਕ ਇੱਕ ਭੇਜਣਾ ਚਾਹੀਦਾ ਕਿ ਜਿਹੜਾ ਗੁਰਮੁਖੀ ਦਾ ਗਿਆਨ ਵੀ ਦੇਵੇ ਜੀ?
ਇਹ ਬਹੁਤ ਜ਼ਰੂਰੀ ਹੈ। ਸ਼੍ਰੋਮਣੀ ਕਮੇਟੀ ਕਰੇ ਤਾਂ ਫਿਰ ਗੱਲ ਹੀ ਮੁੱਕ ਜੇ, ਫਿਰ ਆਪਾਂ ਨੂੰ ਤਾਂ ਲੋੜ ਹੀ ਨਾ ਪਵੇ। ਮੈਨੂੰ ਲੱਗਦਾ ਕਿਸੇ ਪੁਆਇੰਟ 'ਤੇ ਉਹ ਇਸ ਕੰਮੋਂ ਲੇਜ਼ੀ ਆ ਜਾਂ ਇਗਨੋਰ ਕਰ ਰਹੇ ਆ ਜਾਂ ਉਹਨਾਂ ਨੂੰ ਕੀ ਮਜਬੂਰੀਆਂ ਹੈਗੀਆਂ। ਹਾਲਾਂਕਿ ਉਹਨਾਂ ਦਾ ਪਹਿਲਾ ਕੰਮ ਉਹਨਾਂ ਦਾ ਹੋਣਾ ਚਾਹੀਦਾ। ਜੇ ਗੁਰਦੁਆਰਿਆਂ ਦਾ ਵੀ ਮੈਂ ਕਹਿੰਦਾ ਗੁਰਦੁਆਰਿਆਂ ਨੂੰ ਧਰਮ ਨੂੰ ਕਰਮ ਨਾਲ ਜੋੜਨਾ ਚਾਹੀਦਾ ਹੈਗਾ। ਜਿਹੜੇ ਗੁਰਦੁਆਰੇ ਆ ਇਕੱਲੇ ਉਹ ਪੈਸੇ ਲੈਣ ਵਾਲੇ ਨਾ ਬਣਨ, ਮੱਥਾ ਟੇਕਦੇ ਹਾਂ ਆਪਾਂ ਜਾ ਕੇ, ਰਿਟਰਨ ਦੇ ਵਿੱਚ ਉਹ ਲੋਕਾਂ ਦੀ ਸੇਵਾ ਵੀ ਕਰਨ ਆ ਕੇ, ਸਕੂਲਾਂ ਨੂੰ ਦੇਖਣ ਆ ਕੇ, ਬੱਚਿਆਂ ਨੂੰ ਦੇਖਣ ਆ ਕੇ। ਉਹਨਾਂ ਗੁਰਦੁਆਰਿਆਂ ਦਾ ਵੀ ਹੱਕ ਬਣਦਾ, ਲੋਕਲਾਂ ਦਾ ਵੀ ਅਤੇ ਸ਼੍ਰੋਮਣੀ ਕਮੇਟੀ ਵਾਲਿਆਂ ਦਾ ਵੀ। ਹੁਣ ਨਿਰਾ ਚੜ੍ਹਾਵਾ ਲੈ ਜਾਂਦੇ ਹੈਗੇ ਉਹ ਸ਼੍ਰੋਮਣੀ ਕਮੇਟੀ ਵਾਲੇ, ਉੱਥੇ ਲੈ ਜਾਂਦੇ। ਚਲੋ ਯਾਰ ਸਕੂਲਾਂ 'ਚ ਹੀ ਲਾ ਦਿਓ, ਪਿੰਡਾਂ ਦਾ ਗੁਰਦੁਆਰਿਆਂ ਦਾ ਜਿੰਨਾ ਚੜ੍ਹਾਵਾ ਬਣਦਾ ਸਕੂਲਾਂ ਦੇ ਵਿੱਚ ਜਾਣ ਨੂੰ ਬੱਚਿਆਂ ਨੂੰ ਛੋਟਿਆਂ ਨੂੰ ਆਪਾਂ ਅਡਾਪਟ ਕਰਕੇ ਉਹਨਾਂ ਨੂੰ ਅੱਗੇ ਲੈ ਕੇ ਜਾਈਏ। ਔਰ ਬਾਹਰਲੇ ਭਰਾਵਾਂ ਨੂੰ ਵੀ ਮੈਂ ਬੇਨਤੀ ਕਰਦਾ, ਆਪਦਾ ਆਪਦਾ ਪਿੰਡ ਅਡਾਪਟ ਕਰੋ, ਕੋਈ ਵੱਡੀ ਗੱਲ ਨਹੀਂ, ਛੋਟੀ ਜਿਹੀ ਗੱਲ ਹੈਗੀ। ਤੁਸੀਂ ਯਾਰ ਇੱਕ ਵਾਰ ਟਰਾਈ ਕਰਕੇ ਦੇਖਿਓ ਕਿੰਨਾ ਫਰਕ ਕਿੰਨਾ ਪੈਂਦਾ ਹੈਗਾ। ਆਪਾਂ ਕੁਛ ਤਾਂ ਸਰ ਇਕੱਠੇ ਹੋ ਕੇ ਹੰਭਲਾ ਮਾਰਾਂਗੇ ਯਾਰ। ਜੇ ਉਹ ਕੋਈ ਚਿੜੀ ਵਾਲੀ ਗੱਲ ਹੈਗੀ, ਜੇ ਆਪਾਂ ਅੱਗ ਲੱਗੀ ਆਪਣੇ ਪੰਜਾਬ ਨੂੰ, ਜੇ ਆਪਾਂ ਨਾ ਬੁਝਾਉਣ ਦੀ ਕੋਸ਼ਿਸ਼ ਕੀਤੀ ਤਾਂ ਇਹ ਮੱਚ ਜਾਣਾ ਹੈਗਾ। ਤਾਂ ਉਹ ਚਿੜੀ ਵਾਲੀ ਗੱਲ, ਉਹ ਵੀ ਚਿੜੀ ਅੱਗ ਬੁਝਾਉਣ ਲੱਗੀ ਸੀ, ਦੂਜੇ ਜਾਨਵਰ ਹੱਸਦੇ ਸੀਗੇ ਵੀ ਤੂੰ ਤੇਰੀ ਚੁੰਝ ਨਾ ਕਿਤੇ ਪਈ, ਉਹ ਮੈਂ ਅੱਗ ਲਾਉਣ ਵਾਲਿਆਂ 'ਚੋਂ ਨਹੀਂ ਹੋਊ, ਬੁਝਾਉਣ ਵਾਲਿਆਂ 'ਚ ਹੋਊਗੀ। ਆਪਾਂ ਨੂੰ ਪੰਜਾਬ ਨੂੰ ਅੱਗ ਲੱਗੀ ਆ, ਬੁਝਾਉਣ ਵਾਲਿਆਂ 'ਚ ਆ ਜਾਈਏ ਆਪਾਂ, ਬਾਹਰ ਖੜ੍ਹ ਕੇ ਤਮਾਸ਼ਾ ਦੇਖਣ ਵਾਲਿਆਂ 'ਚ ਨਾ ਬਣੀਏ। ਹੁਣ ਤਮਾਸ਼ਾ ਦੇਖ ਰਹੇ ਹਾਂ ਬਾਹਰ ਖੜ੍ਹ ਕੇ ਪੰਜਾਬ ਦਾ, ਹਰ ਰੋਜ਼ ਦੀ ਨਿਊਜ਼ਾਂ 'ਤੇ ਦੇਖ ਕੇ ਉਹ ਫਲਾਨਾ ਹੋ ਗਿਆ, ਜੇ ਹੋ ਗਿਆ, ਵੋ ਹੋ ਗਿਆ, ਪੰਜਾਬ ਗਿਆ। ਪੰਜਾਬ ਕਿਤੇ ਨਹੀਂ ਜਾਣ ਲੱਗਿਆ, ਗੁਰੂਆਂ ਦੀ ਧਰਤੀ ਹੈ, ਇਹ ਬਹੁਤ ਕੁਛ ਚੇਂਜ ਕਰ ਸਕਦੀ ਹੈ। ਆਪਣੇ ਆਪ ਨੂੰ ਚੇਂਜ ਕਰ ਲਓ, ਆਪਣੇ ਆਪ ਨੂੰ ਪੰਜਾਬੀਅਤ ਦੀ ਅਣਖ ਨੂੰ ਵਾਪਸ ਲੈ ਆਓ, ਜ਼ਮੀਰ ਨੂੰ ਆਪਣੀ ਜਗਾਓ। ਸੁੱਤੇ ਪਏ ਆ ਪੰਜਾਬੀਓ, ਉੱਠੋ।
ਬਿਲਕੁਲ, ਜਿਹੜਾ ਸੁਨੇਹਾ ਦਿੱਤਾ ਕਰਮਜੀਤ ਸਿੰਘ ਸੈਦੋਕੇ ਨੇ ਕਿ ਅੱਜ ਲੋੜ ਹੈ ਪੰਜਾਬ ਨੂੰ ਬਚਾਉਣ ਦੀ, ਸਿੱਖੀ ਨੂੰ ਬਚਾਉਣ ਦੀ। ਇਹ ਤਾਂ ਹੀ ਬਚਾਈਆਂ ਜਾ ਸਕਦੀਆਂ ਚੀਜ਼ਾਂ ਜੇਕਰ ਅਸੀਂ ਗਰਾਊਂਡ ਜ਼ੀਰੋ ਤੋਂ ਨਿੱਕੇ ਬੱਚਿਆਂ ਤੋਂ ਲੈ ਕੇ ਇਹ ਜਿਹੜਾ ਇਹਨਾਂ ਨੂੰ ਨਾਲ ਜੋੜਾਂਗੇ, ਗੁਰਮੁਖੀ ਦੇ ਨਾਲ ਜੋੜਾਂਗੇ, ਗੁਰਬਾਣੀ ਦੇ ਨਾਲ ਜੋੜਾਂਗੇ, ਤਾਂ ਹੀ ਇਹ ਸਭ ਜਿਹੜਾ ਸਹੀ ਤਰੀਕੇ ਨਾਲ ਹੱਲ ਹੋ ਸਕਦਾ ਹੈ। ਕੈਮਰਾਮੈਨ ਨਿਸਾਰ ਦੇ ਨਾਲ ਸਰਬਜੀਤ ਸਿੰਘ ਰੌਲੀ, PTC news, Moga.